ਕਹਿੰਦੇ ਕਹਿੰਦੇ ਜੇ ਕਿ ਤੁਸੀਂ ਖੁਦ ਜ਼ਾਤ ਪ੍ਰਮੋਟ ਕਰਦੇ ਜੇ, ਅਸੀਂ ਮਜ਼੍ਹਬੀ ਸਿੱਖ ਹਾਂ। ਹਾਂ, ਅਸੀਂ ਮਜ਼੍ਹਬੀ ਸਿੱਖ ਹਾਂ, ਸਾਨੂੰ ਮਜ਼੍ਹਬੀ ਸਿੱਖ ਹੋਣ 'ਤੇ ਮਾਣ ਆ, ਕਿਉਂਕਿ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਿਰਫ ਸਾਨੂੰ ਹੀ ਮਜ਼੍ਹਬੀ ਸਿੱਖ ਕਿਹਾ ਸੀਗਾ ਤੇ ਮਜ਼੍ਹਬੀ ਸਿੱਖ ਮਜ਼੍ਹਬ ਦੇ ਪੱਕੇ ਹੋਣ ਹੋਣ। ਤੇ ਤੁਸੀਂ ਦੱਲਿਓ ਏਡੀ ਵੱਡੀ ਸ਼ਖਸੀਅਤ ਨੂੰ ਬੜਾ ਛੋਟਾ ਕਰਕੇ ਵੇਖਦੇ ਤੇ ਇੰਨੇ ਘਟੀਆ ਸ਼ਬਦ, ਜਾਤੀ ਸੂਚਕ ਸ਼ਬਦਾਂ ਦੇ ਨਾਲ ਨਵਾਜਿਆ। ਲੱਖ ਦੀ ਲਾਹਨਤ ਤੁਹਾਡੇ ਕੰਜਰੋ, ਸੂਰ ਦੇ ਬੱਚੇ ਜੇ ਤੁਸੀਂ, ਸੂਰ ਦੇ ਬੱਚੇ। ਤੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਦਾ ਕਿ baba jiwan Singh ji ਤੁਹਾਡੇ ਹੀ ਘਰਾਣੇ ਦੇ ਵਿੱਚ ਵਿਆਹੇ ਸੀਗੇ। ਪੜ੍ਹ ਲਓ ਇਤਿਹਾਸ, ਆਪਣੇ ਵੱਡੇ ਵਡੇਰਿਆਂ ਨੂੰ ਪੁੱਛ ਲਓ, ਕਿਤੇ ਦੱਸ ਦੇਣਗੇ ਤੁਹਾਨੂੰ ਪਤਾ ਲਗਭਗ ਤੁਹਾਨੂੰ ਸਾਰਿਆਂ ਨੂੰ ਹੀ ਆ ਸਾਰੇ ਇਤਿਹਾਸ ਦਾ, ਪਰ ਤੁਸੀਂ ਜਾਣ ਬੁੱਝ ਕੇ ਇਗਨੋਰ ਕਰਦੇ ਜੇ। ਕਦੇ ਵੀ ਆਪਣੀ ਭੂਆ ਦੇ ਖਸਮ ਨੂੰ, ਆਪਣੇ ਪਿਓ ਦੇ ਭਣਵਈਏ ਨੂੰ ਤੇ ਆਪਣੇ ਫੁੱਫੜ ਨੂੰ ਮੰਦਾ ਨਹੀਂ ਬੋਲੀਦਾ। ਸਤਿਕਾਰ ਸਹਿਤ ਬਾਬਾ ਜੀ ਕਹਿ ਕੇ ਨਵਾਜੀ ਦਾ। ਦੱਲਿਓ, ਤੁਸੀਂ ਕੀ ਕੀ ਮੁਕਾਬਲਾ ਕਰੋਗੇ? ਤੁਸੀਂ ਤੁਸੀਂ ਡੋਗਰਿਆਂ ਦੀ ਨਸਲ ਦੇ ਵਿੱਚੋਂ ਜੇ। ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ਼ਹੀਦੀ ਹਫ਼ਤਾ ਚੱਲ ਰਿਹਾ ਜੀ। ਇਸੇ ਦੌਰਾਨ ਬੜੀ ਹੀ ਮੰਦਭਾਗੀ, ਬੜੀ ਮਾੜੀ, ਬੜੀ ਦੁਖਦਾਈ, ਹਿਰਦਿਆਂ ਨੂੰ ਵਲੂੰਧਰਦੀ ਇੱਕ ਘਟਨਾ ਸਾਹਮਣੇ ਆਈ ਹੈ ਜੀ, ਜਿਹੜੀ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲੇ ਦੇ ਨਾਲ ਸੰਬੰਧਿਤ ਹੈ ਜੀ। ਉੱਥੇ ਇੱਕ ਪਿੰਡ ਦੇ ਵਿੱਚ ਸਿੱਖ ਸੰਗਤਾਂ ਵੱਲੋਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ baba jiwan Singh ji ਦਾ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ ਸੀਗਾ ਤੇ ਇਸੇ ਦੌਰਾਨ ਉੱਥੋਂ ਦੇ ਕੁਝ ਜ਼ਾਤ ਅਭਿਮਾਨੀ, ਜਿਨ੍ਹਾਂ ਦੀਆਂ ਧੌਣਾਂ ਦੇ ਵਿੱਚ ਉੱਚੀ ਜਾਤ ਦਾ ਕਿੱਲਾ ਫਸਿਆ ਆ, ਉਹਨਾਂ ਲੋਕਾਂ ਨੇ, ਉਹਨਾਂ ਖੱਚਾਂ ਨੇ, ਉਹਨਾਂ ਕੁੱਤੇ ਦੀਆਂ ਨਸਲਾਂ ਨੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ baba jiwan Singh ji ਦਾ ਜਿਹੜਾ ਪੋਸਟਰ ਆ ਉਹਨੂੰ ਪਾੜਿਆ, ਨਾਲੇ ਉਹਦੇ ਉੱਤੇ ਥੁੱਕਿਆ, ਇੱਥੋਂ ਤੱਕ ਕਿ ਜਾਤੀ ਸੂਚਕ ਸ਼ਬਦ ਵੀ ਉਹਨਾਂ ਨੇ ਵਰਤੇ ਤੇ ਉੱਥੋਂ ਦੀਆਂ ਸੰਗਤਾਂ ਨੂੰ ਬਹੁਤ ਜਲੀਲ ਕੀਤਾ। ਉਹ ਜਿਹੜੇ ਪ੍ਰਬੰਧਕ ਸੀਗੇ ਇਸ ਪ੍ਰੋਗਰਾਮ ਦੇ, ਉਹਨਾਂ ਤੇ ਉਹਨਾਂ ਨੇ ਹਮਲਾ ਵੀ ਕੀਤਾ, ਸੱਟਾਂ ਵੀ ਲੱਗੀਆਂ ਨੇ ਉਹਨਾਂ ਦੇ, ਤੇ ਬੜੀ ਜਿਹੜੀ ਕਿ ਮਾੜੀ ਘਟਨਾ ਘਟੀ ਆ। ਤੇ ਮੈਂ ਬੇਨਤੀ ਕਰਦਾ ਆਪ ਸਭ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਕੁੱਤੇ ਦੀਆਂ ਨਸਲਾਂ ਤੱਕ ਮੇਰਾ ਇਹ ਸੁਨੇਹਾ, ਮੇਰਾ ਇਹ ਮੈਸੇਜ ਪਹੁੰਚੇ, ਕਿਉਂਕਿ ਉਹਨਾਂ ਦੀ ਸੋਚ ਸੌੜੀ ਆ ਜਰਾ ਕੁ, ਉਹ ਮੰਦਬੁੱਧੀ ਨੇ। ਉਹਨਾਂ ਦੀ ਜਾਣਕਾਰੀ ਦੇ ਵਿੱਚ ਥੋੜ੍ਹਾ ਜਿਹਾ ਮੈਂ ਵਾਧਾ ਕਰ ਦਿੰਦਾ ਆ ਕਿ ਖੱਚੋ, ਤੁਹਾਡੇ ਵਰਗੀਆਂ ਖੱਚਾਂ ਹੀ ਸਿੱਖ ਧਰਮ ਦਾ ਬੇੜਾ ਗਰਕ ਕਰੀ ਜਾਂਦੀਆਂ ਨੇ, ਨਹੀਂ ਇੱਕ ਹੋਣ ਦਿੰਦੀਆਂ। ਤੁਹਾਡੇ ਵਰਗੀਆਂ ਲਾਹਨਤਾਂ ਕਰਕੇ ਹੀ ਸਿੱਖ ਧਰਮ ਦੇ ਵਿੱਚ ਹੋਣ ਦੇ ਬਾਵਜੂਦ ਵੱਖ-ਵੱਖ ਭਾਈਚਾਰਿਆਂ ਨੂੰ ਆਪਣਾ ਸਿੱਖ ਦੇ ਨਾਲ ਆਪਣਾ ਆਪਣੇ ਭਾਈਚਾਰੇ ਦੇ ਬਾਬਤ ਦੱਸਣਾ ਪੈਂਦਾ ਕਿ ਅਸੀਂ ਫਲਾਣੇ ਅਸੀਂ ਫਲਾਣੇ ਹਾਂ। ਸੋ ਤੁਸੀਂ ਇੱਦਾਂ ਹੀ ਸਾਨੂੰ ਵੀ ਕਹਿੰਦੇ ਕਹਿੰਦੇ ਜੇ ਕਿ ਤੁਸੀਂ ਖੁਦ ਜ਼ਾਤ ਪ੍ਰਮੋਟ ਕਰਦੇ ਜੇ, ਅਸੀਂ ਮਜ਼੍ਹਬੀ ਸਿੱਖ ਹਾਂ। ਹਾਂ, ਅਸੀਂ ਮਜ਼੍ਹਬੀ ਸਿੱਖ ਹਾਂ, ਸਾਨੂੰ ਮਜ਼੍ਹਬੀ ਸਿੱਖ ਹੋਣ 'ਤੇ ਮਾਣ ਆ, ਕਿਉਂਕਿ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਿਰਫ ਸਾਨੂੰ ਹੀ ਮਜ਼੍ਹਬੀ ਸਿੱਖ ਕਿਹਾ ਸੀਗਾ ਅਤੇ ਮਜ਼੍ਹਬੀ ਸਿੱਖ ਮਜ਼੍ਹਬ ਦੇ ਪੱਕੇ ਹੋਣ ਹੋਣ ਵਾਲਿਆਂ ਨੂੰ ਕਿਹਾ ਸੀਗਾ। ਅਤੇ ਅਸੀਂ ਆਪਣੇ ਅਕੀਦੇ 'ਤੇ ਹਾਂ, ਅਸੀਂ ਆਪਣੇ ਅਕੀਦੇ ਦੇ ਪੱਕੇ ਹਾਂ। ਅਸੀਂ ਗੁਰੂ ਘਰਾਂ ਦੇ ਨਾਲ ਕਦੀ ਗੱਦਾਰੀਆਂ ਨਹੀਂ ਕੀਤੀਆਂ, ਅਸੀਂ ਗੁਰੂ ਘਰ ਨਾਲ ਹਮੇਸ਼ਾ ਵਫਾਦਾਰੀਆਂ ਕੀਤੀਆਂ ਨੇ, ਸਾਡੇ ਵੱਡੇ ਵਡੇਰਿਆਂ ਨੇ ਕੀਤੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਸਾਡਾ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ baba jiwan singh ਵੱਡਾ ਵਡੇਰਾ ਇੱਕ ਆ, ਜਿਹਦਾ ਦੇਣ ਸਿੱਖ ਧਰਮ ਕਦੀ ਨਹੀਂ ਦੇ ਸਕਦਾ। ਪਰਿਵਾਰ ਦੇ ਗਿਆਰਾਂ ਜੀਅ ਸ਼ਹੀਦ ਕਰਵਾਏ ਸੀ ਦੱਲਿਓ, ਬੜਾ ਔਖਾ ਆ ਆਪਣੇ ਪਿਤਾ ਦਾ ਸੀਸ ਕਲਮ ਕਰਕੇ, ਆਪਣੇ ਪਿਤਾ ਦੇ ਸੀਸ ਦੇ ਬਦਲੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਚੁੱਕਣਾ ਅਤੇ ਧੜ ਚੁੱਕਣਾ, ਆਪਣੇ ਪਿਤਾ ਦਾ ਸੀਸ ਅਤੇ ਧੜ ਉੱਤੇ ਰੱਖਣਾ, ਬੜੀ ਮੁਸ਼ੱਕਤ ਦੇ ਨਾਲ ਬੜੀ ਘਾਲਣਾ ਘਾਲੀ ਗਈ ਸੀਗੀ। ਅਤੇ ਤੁਸੀਂ ਦੱਲਿਓ ਏਡੀ ਵੱਡੀ ਸ਼ਖਸੀਅਤ ਨੂੰ ਬੜਾ ਛੋਟਾ ਕਰਕੇ ਵੇਖਦੇ ਤੇ ਇੰਨੇ ਘਟੀਆ ਸ਼ਬਦ, ਜਾਤੀ ਸੂਚਕ ਸ਼ਬਦਾਂ ਦੇ ਨਾਲ ਨਵਾਜਿਆ। ਲੱਖ ਦੀ ਲਾਹਨਤ ਤੁਹਾਡੇ ਕੰਜਰੋ, ਸੂਰ ਦੇ ਬੱਚੇ ਜੇ ਤੁਸੀਂ, ਸੂਰ ਦੇ ਬੱਚੇ। ਤੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਦਾ ਕਿ baba jiwan singh ji ਤੁਹਾਡੇ ਹੀ ਘਰਾਣੇ ਦੇ ਵਿੱਚ ਵਿਆਹੇ ਸੀਗੇ। ਪੜ੍ਹ ਲਓ ਇਤਿਹਾਸ, ਆਪਣੇ ਵੱਡੇ ਵਡੇਰਿਆਂ ਨੂੰ ਪੁੱਛ ਲਓ, ਕਿਤੇ ਦੱਸ ਦੇਣਗੇ ਤੁਹਾਨੂੰ ਪਤਾ ਲਗਭਗ ਤੁਹਾਨੂੰ ਸਾਰਿਆਂ ਨੂੰ ਹੀ ਆ ਸਾਰੇ ਇਤਿਹਾਸ ਦਾ, ਪਰ ਤੁਸੀਂ ਜਾਣ ਬੁੱਝ ਕੇ ਇਗਨੋਰ ਕਰਦੇ ਜੇ। ਇਸ ਕਰਕੇ ਕਦੇ ਵੀ ਆਪਣੀ ਭੂਆ ਦੇ ਖਸਮ ਨੂੰ, ਆਪਣੇ ਪਿਓ ਦੇ ਭਣਵਈਏ ਨੂੰ ਅਤੇ ਆਪਣੇ ਫੁੱਫੜ ਨੂੰ ਮੰਦਾ ਨਹੀਂ ਬੋਲੀਦਾ। ਸਤਿਕਾਰ ਸਹਿਤ ਬਾਬਾ ਜੀ ਕਹਿ ਕੇ ਨਵਾਜੀਦਾ। ਰੰਗਰੇਟੇ ਗੁਰੂ ਕੇ ਬੇਟੇ। ਦੱਲਿਓ ਤੁਸੀਂ ਕੀ ਕੀ ਮੁਕਾਬਲਾ ਕਰੋਗੇ ਤੁਸੀਂ? ਤੁਸੀਂ ਡੋਗਰਿਆਂ ਦੀ ਨਸਲ ਦੇ ਵਿੱਚੋਂ ਜੇ, ਡੋਗਰਿਆਂ ਦੇ ਖਾਨਦਾਨ ਦੇ ਵਿੱਚੋਂ ਜੇ ਤੁਸੀਂ, ਜਿਨ੍ਹਾਂ ਨੇ ਗੁਰੂ ਘਰ ਦੀ ਹਮੇਸ਼ਾ ਪਿੱਠ ਦੇ ਵਿੱਚ ਛੁਰਾ ਮਾਰਿਆ ਸੀਗਾ। ਉਹਨਾਂ ਲੋਕਾਂ ਦੀਆਂ ਗਾੜਲੀਆਂ ਪੀੜ੍ਹੀਆਂ ਦੇ ਪੀੜ੍ਹੀਆਂ ਦੇ ਵਿੱਚੋਂ ਗੰਦੇ ਲਹੂ ਦੀ ਪੈਦਾਇਸ਼ ਜੇ ਤੁਸੀਂ ਦੱਲਿਓ। ਤੁਹਾਡੇ ਕਰਕੇ, ਕੁਛ ਕੁ ਗੰਦੀਆਂ ਨਸਲਾਂ ਕਰਕੇ ਸਿੱਖ ਧਰਮ ਦਾ ਘਾਣ ਹੋ ਰਿਹਾ। ਬਾਜ ਆ ਜਾਓ। ਮੈਂ ਬੇਨਤੀ ਕਰਦਾ ਇੱਕ ਵਾਰ ਫਿਰ ਸਿੰਘ ਸਾਹਿਬ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਮੈਂ ਬਾਬਾ ਮੇਜਰ ਸਿੰਘ ਸੋਢੀ ਜੀ ਨੂੰ ਕਿ ਬਾਬਾ ਜੀ, ਇਹ ਗੁਨਾਹ ਕੀਤਾ ਇਹਨਾਂ ਨੇ, ਗੁਨਾਹ, ਗਲਤੀ ਨਹੀਂ, ਗਲਤੀ ਦੀ ਮਾਫੀ ਹੁੰਦੀ ਆ, ਗੁਨਾਹ ਦੀ ਕੇਵਲ ਸਜ਼ਾ ਹੁੰਦੀ ਆ, ਅਤੇ ਇਹਨਾਂ ਦਾ ਜ਼ਰੂਰ ਸੋਧਾ ਲੱਗਣਾ ਚਾਹੀਦਾ ਜੀ, ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹਾ ਟੁੱਚਾ, ਇਹੋ ਜਿਹਾ ਖੱਚ, ਇੱਦਾਂ ਦੀ ਕੋਈ ਕਰਤੂਤ ਨਾ ਕਰ ਸਕੇ।
ਤਾਂ ਕਿ ਇਹੋ ਜਿਹੇ ਲੋਕਾਂ ਨੂੰ ਇਹਨਾਂ ਦੀ ਜੀਭ ਨੂੰ ਰੱਸੀ ਪਾਉਣੀ ਜਿਹੜੀ ਆ ਨਾ, ਉਹ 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 ਜ਼ਰੂਰੀ ਆ, ਤਾਂ ਕਿ ਇਹ ਇਹੋ ਜਿਹੇ ਲੋਕ ਅੱਗੇ ਤੋਂ ਸੌ ਵਾਰ ਸੋਚਣ ਕੁਝ ਵੀ ਬੋਲਣ ਤੋਂ ਪਹਿਲਾਂ। ਸੋ ਉਹਨਾਂ ਖੱਚਾਂ ਤੱਕ ਮੇਰੀ ਇਹ ਵੀਡੀਓ ਜ਼ਰੂਰ ਪਹੁੰਚਾਇਓ ਸੰਗਤ ਜੀ, ਆਪ ਜੀ ਦੀ ਬੜੀ ਮਿਹਰਬਾਨੀ ਹੋਊਗੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਗਾ ਕਿ baba jiwan singh ji ਤੁਹਾਡੇ ਘਰਾਣੇ ਦੇ ਜਵਾਈ ਨੇ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਜ਼ਰੂਰ ਉਹਨਾਂ ਖੱਚਾਂ ਤੱਕ ਮੇਰੀ ਇਹ ਵੀਡੀਓ ਜ਼ਰੂਰ ਪਹੁੰਚਾਇਓ ਜੀ, ਅਤੇ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ। ਜਿਹੜੇ ਵਿਦਵਾਨ ਸੱਜਣ ਨੇ ਨਾ, ਉਹ ਮੈਨੂੰ ਗਿਆਨ ਘੱਟ ਦਿਓ। ਹੁਣ ਕਹਿਣਗੇ ਤੂੰ ਬੜੇ ਘਟੀਆ ਸ਼ਬਦ ਵਰਤੇ ਨੇ, ਪਰ ਜੋ ਕੁਝ ਉਹਨਾਂ ਦੱਲਿਆਂ ਨੇ ਕੀਤਾ ਨਾ, ਉਹਦੇ ਸਾਹਮਣੇ ਮੇਰੇ ਸ਼ਬਦ ਕੁਛ ਵੀ ਨਹੀਂ ਗੇ, ਬੜੇ ਹੌਲੇ, ਬੜੇ ਛੋਟੇ ਫਿੱਕੇ ਨੇ। ਆਪਣਾ ਗਿਆਨ ਇਸ ਕਰਕੇ ਆਪਣੇ ਕੋਲ ਰੱਖਿਓ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਹਿਸ ਕਰਨੀ ਚਾਹੁੰਦਾ ਆ ਤੇ ਬਿਲਕੁਲ ਮੇਰੇ ਨਾਲ ਕਰ ਸਕਦਾ ਆ। ਮੇਰਾ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਬਹੱਤਰ ਛੇ ਸੌ ਛਿਆਹਠ ਆ। ਇਤਿਹਾਸਕ ਕੋਈ ਵੀ ਤੱਥ ਮੇਰੇ ਨਾਲ ਸਾਂਝਾ ਕਰ ਸਕਦਾ, ਮੇਰੇ ਤੋਂ ਪੁੱਛ ਸਕਦਾ ਆ, ਮੈਂ ਉਹਦੇ ਹਰ ਸਵਾਲ ਦਾ ਜਵਾਬ ਦਊਂਗਾ। ਪਰ ਇੱਦਾਂ ਦਾ ਨਿਰਾਦਰ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਸਾਡੇ ਵਾਸਤੇ ਇਹੋ ਜਿਹੇ ਲੋਕ ਕੁੱਤੇ ਦੀ ਨਸਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।